ਐਡ ਕਰਕੇ ਆਗੇ ਕੀਤਾ ਇਸ ਜਨੂੰ ਤੇ ਡੈਡ ਕੁਝ ਹੋ ਸਕਾ ਨਾ ਡੈਡ ਕਰਕੇ ਸੀ ਸਾਰਾ ਕੁਝ ਮੇਨ ਹਾਂ ਤੇ ਮਾਪਾ ਵੀ ਪਹਿਲਾਂ ਪੁਲਿਸ ਚ ਹੁੰਦੇ ਸੀ ਕਿ ਉਹਨਾਂ ਨੂੰ ਜੌਬ ਤੇ ਚੱਡਣੀ ਪਈ ਸੀ ਮੇਰੀ ਉਮਰ ਵਿੱਚ ਬੇਟੀ ਮੇਰੀ ਬਾ ਨਿਊਜ਼ੀਲੈਂਡ ਦੇ ਵਿੱਚ ਹੈ ਤੇ ਉਹਨੇ ਉਹਨੂੰ ਇਨਵਾਈਟਸ ਆਪਣੇ ਵਿਜ਼ਿਟ ਕਰਨ ਲਈ ਸੱਦਾ ਸਗਾ ਉੱਥੇ ਮੇਰਾ ਜਵਾਈ ਜੇਲਰ ਹੈ ਇੱਕ ਦਿਨ ਉਹ ਜੇਲ੍ਹ ਦਿਖਾਣ ਲਈ ਉਹਨੂੰ ਲੈ ਕੇ ਗਿਆ ਤਾਂ ਉੱਥੇ ਦੇ ਜੇਲ੍ਹ ਅਧਿਕਾਰੀ ਸੀ ਉਹਨੇ ਮੇਰੇ بیٹے ਦੀ ਪਰਸਨੈਲਿਟੀ ਤੇ ਫਿਟਨੈਸ ਬੜੀ ਅੱਛੀ ਲੱਗੀ ਤੋਂ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਪੁਲਿਸ ਜੁਆਇਨ ਕਰੋ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਟੈਸਟ ਦਿਓ ਨੌਕਰੀ ਦੇ ਲਈ ਜੇ ਕਲੀਅਰ ਕਰ ਜਾਗੇ ਤਾਂ ਵਰਕ ਪਰਮਿਟ ਅਸੀਂ ਦੇ ਦੇਵਾਂਗੇ ਤੁਹਾਨੂੰ ਤੇ ਉੱਥੇ ਨਿਊਜ਼ੀਲੈਂਡ ਸਰਕਾਰ ਨੇ ਉਹ ਜੇਲਡ ਡਿਪਾਰਟਮੈਂਟ ਦੇ ਵਿੱਚ ਇਹਨੂੰ ਜਵਾਬ ਦਿੱਤੀ ਤੇ ਹੁਣ ਸਾਨੂੰ ਜਦੋਂ ਅਸੀਂ ਉਹਨੂੰ ਕਿਹਾ ਵੀ ਤੂੰ ਬਾ ਕੋ ਦੋ ਵਾਪਸ ਆਣਾ ਹੈ ਤੇ ਬੇਟੇ ਨੇ ਕਿਹਾ ਬੇਟੀ ਨੇ ਫੇ ਸਾਨੂੰ ਕਿਹਾ ਵੀ ਨਹੀਂ ਉੱਥੇ ਨਿਊਜ਼ੀਲੈਂਡ ਸਰਕਾਰ ਨੇ ਤੁਹਾਡਾ ਬੇਟਾ ਰੱਖ ਲਿਆ ਹੈ ਹੁਣ ਅਸੀਂ ਇਹਨੂੰ ਵਾਪਸ ਨਹੀਂ ਭੇਜਣਾ ਇੰਨਾ ਜਿਵੇਂ ਮੇਰਾ ਜਿਹੜਾ ਬੇਟਾ ਸੀ ਕਾਫੀ ਇੰਟੈਲੀਜੈਂਟ ਸੀਗਾ ਇੱਥੇ ਕੋਲਿਜ ਵੱਲੋਂ ਵੀ ਉਹਨੂੰ ਮਿਸਟਰ ਪਰਫੈਕਟ ਦਾ ਖਿਤਾਬ ਦਿੱਤਾ ਗਿਆ ਸੀਗਾ ਬੇਟੀ ਮੇਰੀ ਬਾ ਨਿਊਜ਼ੀਲੈਂਡ ਦੇ ਵਿੱਚ ਹੈ ਤੇ ਉਹਨੇ ਉਹਨੂੰ ਇਨਵਾਈਟਸ ਆਪਣੇ ਵਿਜ਼ਿਟ ਕਰਨ ਲਈ ਸੱਦਿਆ ਸੀਗਾ ਉੱਥੇ ਮੇਰਾ ਜਵਾਈ ਜੇਲਰ ਹੈ ਇੱਕ ਦਿਨ ਉਹ ਜੇਲ੍ਹ ਦਿਖਾਉਣ ਲਈ ਉਹਨੂੰ ਲੈ ਕੇ ਗਿਆ ਤਾਂ ਉੱਥੇ ਦੇ ਜੇਲ੍ਹ ਅਧਿਕਾਰੀ ਸੀ ਉਹਨੇ ਮੇਰੇ ਬੇਟੇ ਦੀ ਪਰਸਨੈਲਿਟੀ ਤੇ ਫਿਟਨੈਸ ਬੜੀ achhi laggi ਤੇ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਪੁਲਿਸ ਜੁਆਇਨ ਕਰੋ ਉਹਨੇ ਕਿਹਾ ਵੀ ਮੈਂ ਤਾਂ ਪਿੱਛੇ ਬਿਜ਼ਨਸ ਕਰਦਾ ਫੇਰ ਮੇਰੇ ਕੋਲ ਵੀਜ਼ਾ ਵੀ ਹੈ ਨਹੀਂ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਟੈਸਟ ਦਿਓ ਨੌਕਰੀ ਦੇ ਲਈ ਜੇ ਕਲੀਅਰ ਕਰ ਜਾਗੇ ਤਾਂ ਵਰਕ ਪਰਮਿਟ ਅਸੀਂ ਦੇ ਦਾਂਗੇ ਤੁਹਾਨੂੰ ਤਾਂ ਮੇਰੇ ਬੇਟੇ ਨੇ ਜੜੀ ਜਾਏ ਉੱਥੇ ਦੀ ਰਿਟਰਨ ਔਰ ਫਿਜ਼ੀਕਲ ਸਾਰੇ ਟੈਸਟ ਪਾਸ ਕੀਤੇ ਤੇ ਜਿਹੜਾ ਵੈਜੀਟੇਰੀਅਨ ਮੇਰਾ ਬੇਟਾ ਸੀ ਤੇ ਉਹਦੀ ਜਿਹੜੀ ਮੈਡੀਕਲ ਰਿਪੋਰਟ ਆ ਉਹਦੇ ਵਿੱਚ ਵੈਜੀਟੇਰੀਅਨ ਔਰ ਅਲਕੋਹਲ ਫ੍ਰੀ ਬਾਡੀ ਦੇ ਜੋ ਨਤੀਜੇ ਹੋਏ ਤਾਂ ਉਹਨਾਂ ਨੇ ਕਾਫੀ ਪ੍ਰਭਾਵਿਤ ਹੋ ਕੇ ਨੂੰ 5 ਸਾਲ ਦਾ ਬਰਕ ਦਿੱਤਾ ਤੇ ਹੁਣ 26 ਅਪ੍ਰੈਲ ਨੂੰ ਉਹਦੀ ਗ੍ਰੈਜੂਏਸ਼ਨ ਡਿਗਰੀ ਦੇ ਨਾਲ ਡਿਪਾਰਟਮੈਂਟ ਦੀ ਨੌਕਰੀ ਉਹਨਾਂ ਨੇ ਪੁਲਿਸ ਦੇ ਵਿੱਚ ਉਹਨੂੰ ਪੱਕੇ ਤੌਰ ਤੇ ਜਦੋਂ ਪਤਾ ਲੱਗਿਆ ਕਿ ਹੋ ਜਾਏਗੀ ਕਿਉਂਕਿ ਮੈਨੂੰ ਤਾਂ ਯਕੀਨ ਨਹੀਂ ਸੀਗਾ ਕਿਉਂਕਿ ਮੈਂ ਤਾਂ ਇਹ ਚਾਹੁੰਦਾ ਨਹੀਂ ਸੀ ਵੀ ਮੇਰਾ ਇੱਕੋ ਬੇਟਾ ਆ ਇਥੇ ਉਹਦੇ ਲਈ ਬਹੁਤ ਅੱਛਾ ਬਿਜ਼ਨਸ ਅਸੀਂ ਤਿਆਰ ਕਰਕੇ ਰੱਖਿਆ ਸੀ ਤੇ 4 ਕੁ ਮਹੀਨੇ ਬਾਅਦ ਉਹਨੇ ਮੁੜ ਕੇ ਆਣਾ ਸੀਗਾ ਜਦੋਂ 15 ਜਨਵਰੀ ਨੂੰ ਮੈਂ ਦੇਖਦਾ ਜੀ ਉਹਨੇ ਆਣਾ ਤਾਂ ਮੈਨੂੰ 28 ਦਸੰਬਰ ਨੂੰ ਉਹਨਾਂ ਨੇ ਦੱਸਿਆ ਵੀ papa ਇਹਨੂੰ ਇੱਥੇ ਸਰਕਾਰੀ ਜੌਬ ਮਿਲਦੀ ਪਈ ਹੈ ਦੱਸੋ ਕਿਦਾਂ ਕਰਨੀ ਫਿਰ ਮੈਂ ਕਿਹਾ ਵੀ ਚਲੋ ਜੇ ਕੁਝ ਹੈਗਾ ਤਾਂ ਜੇ ਮਿਲਦੀ ਹੈ ਤਾਂ ਬੇਟੇ ਦੀ ਕਾਬਲੀਅਤ ਉਥੇ ਹੀ ਸਰਕਾਰ ਪਾ ਰਹੀ ਹੈ ਤਾਂ ਕਰ ਲਵੇ ਤਾਂ ਫਿਰ ਬੱਚਿਆਂ ਨੇ ਰਜਵਾਈ ਨੇ ਵੀ ਕਾਫੀ ਹੈਲਪ ਕਰਕੇ ਉਹ ਦਿਨ ਮਦਦ ਕੀਤੀ ਤੇ ਉਸ ਵੇਲੇ ਉੱਥੇ ਸਰਕਾਰੀ ਤੌਰ ਤੇ ਕੋਰਸ ਵਿੱਚ ਸ਼ਾਮਲ ਹੋ ਗਿਆ ਜੇ ਤੁਹਾਨੂੰ ਪਤਾ ਲੱਗੇ ਇਹ ਮੁੰਡੇ ਦੀ ਪਹਿਲੇ ਵੀ ਜਿਹੜਾ ਵੀ ਕੋਈ ਸੀਜ਼ਨ ਮੰਨਦਾ ਸੀ ਤੇ ਮੁੰਡੇ ਨੇ ਡਾਈਟੀਸ਼ਨ ਦਾ ਵੀ ਕੋਸ਼ਿਸ਼ ਕਰਿਆ ਤੇ ਜਿਮ ਦੇ ਨਾਲ ਬੜੀ ਉਹਦੀ ਲਗਾਰ ਸੀਗਾ ਬਾਡੀ ਬਹੁਤ ਵਧੀਆ ਉਹਨੇ ਆਪਣੀ ਬਣਾਈ ਹੋਈ ਸੀ ਸਾਰੀ ਦੁਨੀਆ ਮਤਲਬ ਚਾਹ ਮਤਲਬ ਪ੍ਰੇਮ ਕਰਦੀ ਸੀ ਸਾਰਾ ਇਲਾਕਾ ਉਹਨੂੰ ਤੇ ਜਦੋਂ ਹੋਇਆ ਤਾਂ ਸਾਰ ਸਾਨੂੰ ਤਾਂ ਹੁਣੀ ਸੀ ਕੋਈ ਜੀ ਪੂਰੇ ਇਲਾਕੇ ਨੂੰ ਉਹਦੇ ਤੇ ਮਾਣ ਤੇ ਬੜੀ ਖੁਸ਼ੀ ਪ੍ਰਸੰਤਾ ਹੋਈ ਹੈ ਜਿਹੜਾ ਬੇਟਾ ਸਤਿਅਮ ਨਿਊਜ਼ੀਲੈਂਡ ਘੁੰਮਣ ਲਈ ਗਿਆ ਸੀ ਵਿਜ਼ਟਰ ਵਿਜਿਟ ਤੇ ਉਹਦੀ ਸਿਸਟਰ ਨੇ ਬੁਲਾਇਆ ਸੀਗਾ ਤੇ ਉਹ ਉਧਰ ਉਹਨੇ ਨਿਊਜ਼ੀਲੈਂਡ ਸਰਕਾਰ ਨੇ ਜਿਹਦਾ ਮੇਰਾ ਬੇਟ ਜਵਾਈ ਹੈ ਜਿਸ ਦਾ ਦਾਮਾਦ ਮੇ ਦਾ ਉਹ ਵੀ ਨਿਊਜ਼ੀਲੈਂਡ ਜੇਲਡ ਡਿਪਾਰਟਮੈਂਟ ਦੇ ਵਿੱਚ ਹੈ ਉਹ ਆਪਣੇ ਜੀਜੂ ਦੇ ਨਾਲ ਘੁੰਮਣ ਲਈ ਗਿਆ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਇਸ ਤਰ੍ਹਾਂ ਦੇ ਫਿਟਨੈਸ ਸਾਡੇ ਲੜਕੀਆਂ ਦੀ ਜ਼ਰੂਰਤ ਹੈ ਤੇ ਸਾਡੇ ਮੇਰੇ ਦਮਾਦ ਨੇ ਕਿਹਾ ਵੀ ਇਹ ਤਾਂ ਵਿਜ਼ਟਰ ਵਿਜ਼ੇ ਤੇ ਆਇਆ ਉਹ ਕਹਿੰਦੇ ਵੀਜ਼ੇ ਦੀ ਕੋਈ ਗੱਲ ਨਹੀਂ ਤੁਸੀਂ ਇਹਨੂੰ ਪਹਿਲਾਂ ਟੈਸਟ ਦਿਵਾਓ ਤਾਂ ਬੇਟੇ ਨੇ ਫਿਜ਼ੀਕਲੀ ਰਿਟਰਨ ਤੇ ਜੋ ਵੀ ਹੈ ਮਤਲਬ ਹਰ ਤਰ੍ਹਾਂ ਟੈਸਟ ਕਲੀਅਰ ਕੀਤਾ 2 ਮਹੀਨੇ ਉਹਨੇ ਪੂਰੀ ਟੈਸਟ ਵਗੈਰਾ ਦੇ ਕੇ ਤੇ ਜਦੋਂ ਉਹਨੂੰ ਮਿਲੀ ਤਾਂ ਉਹਦਾ ਟੈਸਟ ਕਲੀਅਰ ਹੋ ਗਿਆ ਫਿਰ ਉੱਥੇ ਹੀ ਨਿਊਜ਼ੀਲੈਂਡ ਸਰਕਾਰ ਨੇ ਉਹਨੂੰ ਜੇਲਡ ਡਿਪਾਰਟਮੈਂਟ ਦੇ ਵਿੱਚ ਇਹਨੂੰ ਜਵਾਬ ਦਿੱਤੀ ਤੇ ਹੁਣ ਸਾਨੂੰ ਜਦੋਂ ਅਸੀਂ ਉਹਨੂੰ ਕਿਹਾ ਵੀ ਤੂੰ ਬਾ ਕੋ ਦੋ ਵਾਪਸ ਆਣਾ ਹੈ ਤੇ ਬੇਟੇ ਨੇ ਕਿਹਾ ਬੇਟੀ ਨੇ ਫੇ ਸਾਨੂੰ ਕਿਹਾ ਵੀ ਨਹੀਂ ਉੱਥੇ ਨਿਊਜ਼ੀਲੈਂਡ ਸਰਕਾਰ ਨੇ ਤੁਹਾਡਾ ਬੇਟਾ ਰੱਖ ਲਿਆ ਆ ਹੁਣ ਅਸੀਂ ਇਹਨੂੰ ਵਾਪਸ ਨਹੀਂ ਭੇਜਣਾ ਉਸ ਟਾਈਮ ਤਾਂ ਸਾਨੂੰ ਮਤਲਬ ਯਕੀਨ ਵੀ ਨਹੀਂ ਹੋਇਆ ਵੀ ਇਹ ਗੱਲ ਐਦਾਂ ਆ ਅਸੀਂ ਕਿਹਾ ਵੀ ਮਜ਼ਾਕ ਕਰਦੇ ਆ ਬੱਚੇ ਕਹਿੰਦੇ ਨਹੀਂ ਮੰਮਾ ਵੀ ਸੱਚੀ ਮੈਨੂੰ ਉੱਥੇ ਗਵਰਨਮੈਂਟ ਜੌਬ ਮਿਲ ਗਈ ਆ ਤੇ 5 ਸਾਲ ਦਾ ਉਹਨਾਂ ਨੇ ਵੀਜ਼ਾ ਦੇ ਦਿੱਤਾ ਮੈਨੂੰ ਹੁਣ ਤਾਂ ਫੇ ਮੈਂ ਕੁਛ ਪੀਆਰ ਵਗੈਰਾ ਜੋ ਵੀ ਆ 5 ਸਾਲ ਬਾਅਦ ਹੀ ਆਉਂਗਾ ਤੇ ਨਾਲੇ ਫਿਰ ਆਪਣੇ ਏਰੀਆ ਚ ਪਤਾ ਤਾਂ ਲੱਗੂਗਾ ਵੀ ਬੇਟਾ ਤੁਹਾਡਾ ਕੁਝ ਬਣ ਕੇ ਆਇਆ ਆ ਬਹੁਤ ਸਾਨੂੰ ਮਤਲਬ ਮਾਣ ਆਪਣੇ ਬੱਚੇ ਤੇ ਪਰ ਮੇਰਾ ਬੇਟਾ ਫਿਟਨੈਸ ਲਈ ਵੀ ਬਹੁਤ ਵਧੀਆ ਸੀ ਤੇ ਉਹਨੂੰ ਬਹੁਤ ਜ਼ਿਆਦਾ ਹੈਲਥ ਕੌਨਸ਼ੀਅਸ ਬਹੁਤ ਜ਼ਿਆਦਾ ਸੀ ਉਹਨੂੰ ਜਿਹੜੀ ਉਹਦੀ ਤਪੱਸਿਆ ਆ 12 ਸਾਲ ਦੀ ਤਪੱਸਿਆ ਸਫਲ ਹੋ ਗਈ ਮਤਲਬ 12 ਸਾਲ ਤੋਂ ਉਹਨੂੰ ਸੀਗਾ ਵੀ ਮਾਂ ਨਹੀਂ ਖਾਣਾ ਮੈਨੂੰ ਵੀ ਬਹੁਤ ਕਹਿੰਦਾ ਸੀ ਮਮਾ ਆ ਨਾ ਕਰੋ ਨਾ ਕਰੋ ਤੇ ਮੈਨੂੰ ਵੀ ਉਹਨੇ ਬਹੁਤ ਉਹਦਾ ਹੈਲਥ ਇਸ਼ੂ ਸੀਗੇ ਉਹਨੇ ਮੈਨੂੰ ਕਾਫੀ ਆਪਣੇ ਉਹਦੇ ਨਾਲ ਸੈੱਟ ਕੀਤਾ ਆ ਤੇ ਹੁਣ ਉਧਰਲੀ ਸਰਕਾਰ ਨੇ ਮੁੱਲ ਪਾਤਾ ਆ ਉਹਦਾ ਤੇ ਮੈਨੂੰ ਇਸ ਤੋਂ ਹੋਰ ਜ਼ਿਆਦਾ ਖੁਸ਼ੀ ਹੋਰ ਤੁਹਾਨੂੰ ਕੀ ਇੰਦਾ ਹੋ ਜਾਣਾ ਮੇਰੇ ਮਾਈਂਡ ਚ ਤਾਂ ਹੈ ਸਾਡੇ ਤਾਂ ਹੈ ਹੀ ਨਹੀਂ ਸੀ ਅਸੀਂ ਤਾਂ ਵੇਟ ਕਰਦੇ ਸੀਗੇ ਨਿਊਜ਼ੀਲੈਂਡ ਸਰਕਾਰ ਨੇ ਜੀ ਉਹਦਾ ਮੁੱਲ ਪਾਇਆ ਮੈਂ ਅਫਸਰਾ ਨੇ ਦੇਖਿਆ ਉਹ ਬਹੁਤ ਖੁਸ਼ ਹੋਏ ਸਾਰੇ ਜਣੇ ਦੇਖ ਕੇ ਤੇ ਉਹਨਾਂ ਨੇ ਸਾਡਾ ਲੈ ਹੀ ਗਏ ਬੇਟਾ ਇਹੀ ਕਹਿ ਸਕਦੇ ਹੁਣ ਆਪਾਂ ਹਾਂਜੀ ਇਹ ਸਤਿਅਮ ਗੌਤਮ ਆਪਣਾ ਭਤੀਜਾ ਹੈ ਜੀ ਤੇ ਮੁੰਡਾ ਬਹੁਤ ਮਿਹਨਤੀ ਸੀ ਤੇ ਉਹਦਾ ਪਤਾ ਹੀ ਲੱਗਾ ਕਦੋਂ ਜਵਾਨ ਹੋਇਆ ਤੇ ਕਦੋਂ ਕਿੱਥੇ ਬਾਹਰ ਪਹੁੰਚ ਗਿਆ ਜੀ ਇਹ ਬਹੁਤ ਖੁਸ਼ੀ ਵਾਲੀ ਗੱਲ ਵਾਜੀ ਤੇ ਸਾਨੂੰ ਪਤਾ ਲੱਗਾ ਪਿਓ ਬਾਹਰ ਪੁਲਿਸ ਭਰਤੀ ਹੋ ਗਿਆ ਤੇ ਉਹ ਘੁੰਮਣ ਸੀਗਾ ਜੀ ਤੇ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਬਸ ਹੁਣ ਅਸੀਂ ਇਹ ਗੱਲ ਕਹਿੰਨੇ ਪਏ ਉਹ ਦਿਨ ਦੁਗਣੀ ਦਾ ਚੋਗਣੀ ਤਰੱਕੀ ਕਰੇ ਜੀ ਤੇ ਮਹਾਰਾਜ ਜੀ ਅਰਦਾਸ ਕਰਦੇ ਆਂ ਤੇ ਬਸ ਗਾਂਹ ਤੋਂ ਗਾਂਹ ਪੈਂਡੇ ਬਦਾਈ ਜਾਵੇ ਜੀ ਹਲਾਕੇ ਵਿੱਚ ਕਿੰਨੀ ਖੁਸ਼ੀ ਹਲਾਕੇ ਚ ਰਿਸ਼ਤੇਦਾਰਾਂ ਚ ਸਾਰੇ ਪਾਸੇ ਐ ਸੱਲੇ ਦੇ ਵਿੱਚ ਸਾਰੇ ਪਾਸੇ ਐ ਵਾਹ ਭਾਈ ਹੋਈ ਪਈ ਆ ਵੀ ਸਾਡੇ ਸੱਲੇ ਦਾ ਮਾਣ ਤੇ ਮੁੰਡਾ ਹੋ ਕੇ ਨਿਕਲਿਆ ਤੇ जी टूरिस्ट भी है तो उसे पुलिस ने भर्ती कर लिया सब अचंबत हो जी इस तो मैं यहाँ सत्यम के ना बिल्कुल दुकान के सामने हमारी दुकान है सत्यम हेल्थ कॉन्शियस बहुत ज़्यादा है शुरू से ही इसने रखा है अपना कि मैंने अपना फिजिकल फिटनेस रखनी है इसकी मम्मी पहले बहुत ज़्यादा हेल्दी थे अब आप देख सकते हो कि उसकी मम्मा को उसने किस तरह हेल्थ में एंड फिटनेस दी है और हमें वाकई यकीन नहीं हो रहा कि वो वहाँ सरकारी जॉब पर हो गया है पर खुशी बहुत ज़्यादा है खुशी जो है वो तो हम संभाल ही नहीं पा रहे कि इतनी ज्यादा खुशी है कि हमारा बच्चा हमारे सामने इतने छोटे से इतना बड़ा और आज कहां पहुंच गया वो खुशी बहुत ज्यादा है